ਹਾਂਜੀ ਦੋਸਤੋ, ਕਰੋ ਚੈੱਕ ਜੀ, ਲੱਸੀ ਪਿਆ ਰਹੇ ਹਾਂ ਛੋਟੇ ਕਟਰੂਆਂ ਨੂੰ, ਨੂਣ ਪਾ ਕੇ, ਤੇਲ ਪਾ ਕੇ। ਕਿਵੇਂ ਫਿਰਦੇ ਨੇ ਮਗਰ ਭੱਜੇ। ਆਹ ਦੇਖ ਕਿੱਧਰ ਵੜਦਾ। ਇੱਕ ਜੀ ਆਹ ਰਾਤ ਗਾਈਂ ਆਈ, ਐਂ ਫਿਰਦੀ ਸੀ ਸਣੇ ਮੂਹਰੀ, ਇੱਥੇ ਆ ਗਈ ਤੇ ਉਰੇ ਬੰਨ੍ਹ ਲਈ। ਦੇਖੋ। ਇੱਧਰ ਆ, ਚੱਲ। ਉਧਰ ਹੈ, ਉਧਰ ਹੈ, ਉਧਰ ਹੈ, ਲੱਸੀ ਦਾ ਉਧਰ ਹੈ।
ਇਹਨੂੰ ਫੜ ਤਾਂ ਲਓ। ਹਟ ਜਾ। ਫੜੀ ਇਹਨੂੰ ਮਾੜਾ ਜਿਹਾ। ਫੜੀ ਤੇ ਪਟਾ ਫੜਾ।
ਲੱਸੀ ਦਾ ਪਾਣ ਦੇ ਦੇ। ਲੱਸੀ ਪਾਣ ਦੇ। ਹਟ ਜਾ।
ਇਹ ਲੋਟ ਹੀ ਨਹੀਂ ਆਉਂਦਾ।
ਹਟ ਜਾ, ਹਟ ਜਾ, ਹਟ ਜਾ।
ਲੈ ਛੱਡ।
ਛੱਡ ਦੇ ਬਸ, ਐਂ ਆਪੇ ਪੀ ਲੂਗਾ। ਐਂ ਗਝਾਇਆ ਕਰੋ ਦੋਸਤੋ ਕਟਰੂਆਂ ਨੂੰ, ਆਪਦੇ ਆਪ ਪੀਂਦੇ ਨੇ ਸਾਰੇ।